ਸਾਨੂੰ ਪੰਜਾਬੀਆਂ ਨੂੰ ਵੱਡੇ ਵੱਡੇ ਘਰਾਂ 'ਚ ਰਹਿਣ ਦੀ ਆਦਤ ਹੈ। ਉੱਥੇ ਖੇਤਾਂ 'ਚ ਵੱਡੇ ਵੱਡੇ ਫਾਰਮ ਹਾਊਸਸ ਬਣਾਏ ਨੇ, ਕਾਮਯਾਬ ਵੀ ਹੋਏ ਆ ਉਹਦੇ 'ਚ। ਪਹਿਲੀਆਂ ਜਿਹੜੀਆਂ ਪੀੜ੍ਹੀਆਂ ਗਈਆਂ ਸੀ, ਇੱਕ ਪੀੜ੍ਹੀ ਤਾਂ ਇਹ ਹਰਜਾਨਾ ਦਿੰਦੀ ਦਿੰਦੀ ਹੈ, ਉਹਨੂੰ ਖੜ੍ਹੇ ਹੋਣ ਨੂੰ, ਆਪਣੇ ਘਰ ਬਣਾਉਣ ਨੂੰ, ਆਪਣੇ ਜਿਹੜੇ ਲੋਨ ਲੈਂਦੇ ਨੇ ਉਹਨਾਂ ਦੇ ਪੈਸੇ ਵਾਪਸ ਕਰਨ ਨੂੰ, ਇੱਕ ਪੂਰੀ ਇੱਕ ਪੀੜ੍ਹੀ ਉਹਦੇ 'ਚ ਖਪਤ ਹੋ ਜਾਂਦੀ ਹੈ। ਸੋ ਉਹਦੇ ਤੋਂ ਬਚਣ ਵਾਸਤੇ ਕੋਸ਼ਿਸ਼ ਇਹ ਚਾਹੀਦੀ ਹੈ ਕਿ ਐਜੂਕੇਟਡ ਬੱਚੇ ਬਾਹਰ ਜਾਣ, ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਨੌਕਰੀਆਂ ਵੀ ਅੱਛੀਆਂ ਮਿਲਦੀਆਂ, ਇੱਜ਼ਤ ਮਿਲਦੀ ਹੈ। ਜਿਹੜੇ ਘੱਟ ਪੜ੍ਹੇ ਲਿਖੇ, 10+2, ਭੱਜ ਲਓ ਬਾਹਰ ਨੂੰ, ਉਹਨਾਂ ਦਾ ਹਾਲ ਬਹੁਤ ਮਾੜਾ ਹੁੰਦਾ। ਬਿਨਾਂ ਪੜ੍ਹਾਈਆਂ ਤੋਂ ਤੁਰ ਜਾਣਾ, ਉਹ ਜਿਹੜੇ ਟਰੱਕਾਂ ਵਾਲੇ ਮੁੰਡੇ ਨੇ, ਉਹਨਾਂ ਦਾ ਹਾਲ ਪੁੱਛ ਕੇ ਦੇਖਣਾ ਚਾਹੀਦਾ ਹੈ। ਕਈ ਵਾਰੀ ਉੱਥੋਂ ਕਈ ਮੁੰਡਿਆਂ ਦੇ ਫੈਨ ਦੇ ਫੋਨ ਆਉਂਦੇ ਨੇ, ਉਹ ਵਿਚਾਰੇ ਚਾਅ ਚਾਅ ਦੇ ਵਿੱਚ ਉਹ WhatsApp ਤੇ ਫੋਨ ਕਰਨਗੇ, ਫੋਨ ਕਰਕੇ, "ਓਏ, ਉਹ ਦੇਖ, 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 ਦੇਖ।" ਉਹਨਾਂ ਨੂੰ ਦੇਖੀਦਾ ਉੱਥੇ ਥੱਲੇ ਬੇਸਮੈਂਟ 'ਚ ਦੋ ਚਾਰ ਗਦੈਲੇ ਸਿੱਟ ਕੇ ਉਹਦੇ ਪੰਜ ਪੰਜ, ਸੱਤ ਸੱਤ, ਅੱਠ ਅੱਠ ਮੁੰਡੇ, ਕੁੜੀਆਂ ਵੀ ਆਈਂ ਪਈਆਂ ਹੁੰਦੀਆਂ ਨੇ। ਉਦੋਂ ਬੜਾ ਤਰਸ ਆਉਂਦਾ ਹੈ, ਓਏ ਬੇਵਕੂਫੋ, ਕਿਉਂ, ਕਿਉਂ? ਅਜੇ ਵੀ ਤੁਸੀਂ ਇੱਥੇ ਨੂੰ ਮਾਪਿਆਂ ਨੂੰ ਝੂਠ ਬੋਲ ਬੋਲ ਕੇ, "ਨਹੀਂ, ਨਹੀਂ, ਮੈਂ ਚੱਕੀ ਜਾਨਾ ਫੱਟੇ ਜੀ, ਮੈਂ ਆਹ ਕਰੀ ਜਾਨਾ, ਉਹ ਕਰੀ ਜਾਨਾ।" ਲੇਕਿਨ ਉਹ ਜ਼ਿੰਦਗੀ ਬਹੁਤ ਬਹੁਤ ਟਫ ਹੈ ਜੋ ਜਿਉਂ ਰਹੇ ਨੇ ਬੱਚੇ ਸਾਡੇ। ਉਹ ਸਿੱਖਿਆ ਇਹ ਫਿਲਮ ਦਊਗੀ ਔਰ ਉਮੀਦ ਕਰਦਾ ਕਿ ਜਦੋਂ ਫਿਲਮ ਦੇਖਣਗੇ, ਮੈਂ ਆਹ ਹੁਣੇ ਆਹ ਫਿਲਮ ਕੀਤੀ ਹੈ ਅਰਦਾਸ ਸਰਬੱਤ ਦੇ ਭਲੇ ਦੀ, ਉਹਦੇ 'ਚ ਲੋਕਾਂ ਨੇ ਉੱਠ ਕੇ ਤਾੜੀਆਂ ਮਾਰੀਆਂ, ਉਹ ਲੋਕਾਂ ਨੇ ਕਈਆਂ ਨੇ ਆਪਣੀਆਂ ਗਲਤੀਆਂ ਕਬੂਲੀਆਂ ਨੇ। ਇਹ ਫਿਲਮ 'ਚ ਵੀ ਇਹ ਮਤਲਬ ਬੜਾ ਸੋਹਣਾ ਮੋੜ ਲਿਆ ਪੰਜਾਬੀ ਸਿਨੇਮੇ ਨੇ। ਇਹ ਫਿਲਮ 'ਚ ਵੀ ਜਿਹੜੀ ਮੱਤ ਦਊਗਾ ਨਾ ਇਹ ਸਬਜੈਕਟ, ਉਹ 'ਚ ਲੋਕ ਆਪਣੀਆਂ ਗਲਤੀਆਂ ਨੂੰ ਕਬੂਲਣਗੇ, ਕਹਿਣਗੇ, "ਹਾਂ, ਆਹ ਗਲਤੀ ਹੋਈ ਸੀ।" ਗਲਤੀ ਕਬੂਲਣਗੇ ਤਾਂ ਮੋੜਾ ਪਾਉਣਗੇ, ਆਪਣੇ ਆਪਣੇ ਕਾਰੋਬਾਰ ਕਿਵੇਂ ਠੀਕ ਢੰਗ ਨਾਲ ਕੀਤੇ ਜਾ ਸਕਦੇ ਨੇ, ਕਿਵੇਂ ਜ਼ਿੰਦਗੀ ਸੁਖਾਲੀ ਕੀਤੀ ਜਾ ਸਕਦੀ ਹੈ, ਕਿਵੇਂ ਇੱਥੋਂ ਦੇ ਮਾਪਿਆਂ ਦਾ ਖਿਆਲ ਰੱਖਿਆ ਜਾ ਸਕਦਾ ਹੈ। ਉਹ ਘਰਾਂ 'ਚ ਬੈਠੇ ਸੁੰਨੀਆਂ ਕੰਧਾਂ, ਸੁੰਨੇ ਘਰ ਦੇਖ ਕੇ, ਵੱਡੇ ਵੱਡੇ ਘਰ ਬਣਾ ਲਏ, ਉਹ ਤਾਂ ਸਫਾਈਆਂ ਵੀ ਨਹੀਂ ਹੁੰਦੀਆਂ। ਤੇ ਉਹ ਉਹਨਾਂ ਨੂੰ ਦੇਖ ਦੇਖ ਕੇ ਉਹਨਾਂ ਨੂੰ ਰੋਣਾ ਆਉਂਦਾ। ਉਹ ਉਹਨਾਂ ਦੇ ਜੇ ਹੰਝੂਆਂ ਦਾ ਮੁੱਲ ਪਾਉਣਗੇ ਸਾਡੀ ਜਨਰੇਸ਼ਨ ਲਾਜ਼ਮੀ, ਇੱਥੇ ਵਾਲੀ ਤਾਂ ਘੱਟੋ ਘੱਟ ਥੋੜ੍ਹਾ ਹੋਰ ਸੋਚਣਾ ਸ਼ੁਰੂ ਕਰਤਾ ਹੈ, ਹੋਰ ਸੋਚੂ ਕਿ ਨਹੀਂ, ਬਾਹਰ ਨਹੀਂ ਜਾਣਾ। ਮੈਂ ਮੇਰੇ ਭਤੀਜੇ ਦੀ ਗੱਲ ਕਰਦਾ, ਉਹ ਬੜਾ ਠੇਠ ਪੰਜਾਬੀ 'ਚ ਕਹਿੰਦੇ ਪੂੰਛ ਚੱਕੀ ਫਿਰਦਾ ਸੀ, "ਮੈਂ ਆਸਟ੍ਰੇਲੀਆ ਜਾਣਾ ਹੈ, ਮੈਂ ਆਸਟ੍ਰੇਲੀਆ ਜਾਣਾ ਹੈ।" ਮੇਰੀ ਭਤੀਜੀ, ਉਹਦੀ ਸਿਸਟਰ ਆਸਟ੍ਰੇਲੀਆ ਰਹਿੰਦੀ ਹੈ, ਵੈਲ ਸੈਟਲਡ ਹੈ, ਪਰ ਉੱਥੇ ਇੱਕ ਗੇੜਾ ਜਿਹਾ ਲਾ ਕੇ ਉਹਨੂੰ, "ਉਹ ਤਾਇਆ ਜੀ, ਇੰਨਾ ਕੰਮ, ਦਿਨ ਰਾਤ ਕੰਮ ਹੀ ਕਰੀ ਜਾਓ।"
ਇੰਨੀ ਔਖੀ ਜ਼ਿੰਦਗੀ ਹੈ, ਉਹਨੇ ਹੱਥ ਖੜ੍ਹੇ ਕਰਤੇ ਕਿ ਮੈਂ ਨਹੀਂ ਜਾਣਾ ਉੱਥੇ, ਇੱਥੇ ਹੀ ਬਹੁਤ ਕੁਛ ਹੈ। ਮਿਹਨਤ ਕਰਦਾ, ਖੇਤੀ ਕਰਦਾ ਵਧੀਆ ਡਟ ਕੇ, ਉਹਦੇ ਕੋਲੇ ਇੱਥੇ ਸਾਰੀਆਂ ਸੁਵਿਧਾਵਾਂ ਨੇ, ਲੇਕਿਨ ਇੱਕ ਉਹ ਪਾਗਲਪਣ ਦਿਮਾਗ ਨੂੰ ਚੜ੍ਹਿਆ ਰਹਿੰਦਾ ਕਿ ਉੱਥੇ ਜਾ ਕੇ ਪਤਾ ਨਹੀਂ ਕੀ ਕਰਾਂਗੇ। ਉਦੋਂ ਇਸ ਤਰ੍ਹਾਂ ਦੇ ਜਿਹੜੇ ਉਹ ਵਿਚਾਰਾਂ ਨੂੰ ਮੋੜਾ ਦੇਣਾ ਆਪਣੇ ਆਪ ਨੂੰ, ਉਹ ਸ਼ੁਰੂ ਹੋਇਆ ਵਾ। ਔਰ ਤੁਸੀਂ ਇਹ ਸਾਡਾ ਜਿਹੜਾ ਸੁਨੇਹਾ ਹੈ ਲੋਕਾਂ ਤੱਕ ਪਹੁੰਚਾਉਣ 'ਚ ਮਦਦਗਾਰ ਸਾਬਤ ਹੋਵੋਗੇ, ਇਹ ਵੀ ਮੈਨੂੰ ਤੁਹਾਡੇ ਤੋਂ ਪੂਰਾ ਭਰੋਸਾ ਹੈ। ਬਹੁਤ ਬਹੁਤ ਧੰਨਵਾਦ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।